ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਮੈਂ ਬੜਾ ਮਸ਼ਕੂਰ ਹਾਂ ਤੇ ਬੜਾ ਧੰਨਵਾਦੀ ਹਾਂ ਕਿ ਅੱਜ ਤੁਸੀਂ ਸਾਰਿਆਂ ਨੇ ਗੁਰਪੁਰਬ ਵਾਲੇ ਦਿਨ ਸਾਰਿਆਂ ਨੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਇੱਥੇ ਆਏ ਹੋ। ਤੇ ਨਾਲ ਹੀ ਨਾਲ ਮੈਂ ਗੁਰਪੁਰਬ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਪ੍ਰਮਾਤਮਾ ਕਰੇ, ਗੁਰੂ ਨਾਨਕ ਸਾਹਿਬ ਕਿਰਪਾ ਕਰਨ ਕਿ ਸਾਰੇ ਨਗਰ ਖੇੜੇ ਤੇ ਔਰ ਪੂਰੇ ਪੰਜਾਬ ਤੇ ਮਿਹਰ ਭਰਿਆ ਹੱਥ ਸੱਚੇ ਪਾਤਸ਼ਾਹ ਆਪਣਾ ਰੱਖੇ। ਔਰ ਕੋਟ ਭਾਈ ਵਾਲਿਓ, ਇਹ ਜਿਹੜਾ ਕੋਟ ਭਾਈ ਹੈ ਨਾ, ਇਹਦਾ ਰਾਜਾ ਵੜਿੰਗ ਕਦੇ ਦੇਣ ਨਹੀਂ ਦੇ ਸਕਦਾ। ਮੇਰੀਆਂ ਸੱਤ ਪੁਸ਼ਤਾਂ ਤੁਹਾਡੀਆਂ ਸੇਵਾ ਕਰਦੀਆਂ ਰਹਿਣ, ਫਿਰ ਵੀ ਮੈਂ ਕੋਟ ਭਾਈ ਦਾ ਦੇਣਾ ਨਹੀਂ ਦੇ ਸਕਦਾ, ਕਿਉਂਕਿ ਕੋਟ ਭਾਈ ਨੇ ਪਿਛਲੀ ਵਾਰ ਹਨੇਰੀ ਨੂੰ ਰੋਕਣ ਦਾ ਕੰਮ ਕੀਤਾ ਸੀਗਾ। ਪੂਰੇ ਪੰਜਾਬ ਦੇ ਵਿੱਚ ਜਦੋਂ ਹਨੇਰੀ ਚੱਲੀ ਤੇ ਸਾਰੇ ਵੱਡੇ ਵੱਡੇ ਦਰਖਤ ਹਿੱਲ ਗਏ, ਰੋਪੜ ਤੋਂ ਲੈ ਕੇ ਗਿੱਦੜਬਾਹਾ ਤੱਕ, ਚਾਹੇ ਕੈਪਟਨ ਅਮਰਿੰਦਰ ਸਿੰਘ ਤੇ ਚਾਹੇ ਪ੍ਰਕਾਸ਼ ਸਿੰਘ ਬਾਦਲ ਤੇ ਚਾਹੇ ਕੋਈ ਹੋਰ ਵੱਡਾ ਲੀਡਰ, ਉਸ ਹਨੇਰੀ ਨੇ ਸਾਰੇ ਦਰਖਤ ਰੋੜ੍ਹ ਕੇ ਲੈ ਗਈ। ਲੇਕਿਨ ਜਦੋਂ ਹਨੇਰੀ ਬਠਿੰਡਾ ਟੱਪ ਕੇ ਉਹਨੇ ਆ ਕੇ ਗਿੱਦੜਬਾਹਾ ਦੇ ਵਿੱਚ ਆਈ, ਤਾਂ ਗਿੱਦੜਬਾਹੇ ਦੇ ਲੋਕਾਂ ਨੇ ਤੇ ਕੋਟ ਭਾਈ ਦੇ ਲੋਕਾਂ ਨੇ ਉਸ ਹਨੇਰੀ ਨੂੰ ਬੰਦ ਮਾਰ ਕੇ ਰੋਕ ਲਿਆ। ਕਦੇ ਹਨੇਰੀਆਂ ਰੁਕਿਆ ਨਹੀਂ ਕਰਦੀਆਂ, ਲੇਕਿਨ ਸਾਰੀ ਤੁਹਾਡੀ ਕਿਰਪਾ ਹੋਈ। ਔਰ ਸੱਚ ਜਾਣਿਓ, ਮੈਂ ਪਿਛਲੀ ਵਾਰੀ ਇੱਕ ਬੰਦਾ ਜਿਹੜਾ ਪਾਰਟੀ ਛੱਡ ਗਿਆ ਸੀ ਮੌਕੇ ਤੇ ਮੇਰੇ ਤੋਂ ਹਜ਼ਾਰਾਂ ਕੰਮ ਲੈ ਕੇ, ਮੇਰਾ ਚਿੱਤ ਡਰ ਰਿਹਾ ਸੀ ਕੋਟ ਭਾਈ ਤੋਂ। ਮੈਂ ਕਿਹਾ ਮਰ ਗਏ, ਵੱਡਾ ਪਿੰਡ ਹੈ ਤੇ ਮੌਕੇ ਤੇ ਮੌਕੇ ਬੰਦਾ ਛੱਡ ਕੇ ਰਾਜੇ ਵੜਿੰਗ ਨੂੰ ਇਸਤੇਮਾਲ ਕਰਕੇ ਮੈਂ ਇਹਦਾ ਨੁਕਸਾਨ ਹੋਇਆ, ਲੇਕਿਨ ਮੌਕੇ ਦੇ ਮੌਕੇ ਉਹ ਛੱਡ ਕੇ ਚਲਾ ਗਿਆ। ਮੈਂ 4-4 ਵਜੇ ਉਹਦੇ ਘਰੇ ਜਾ ਕੇ ਮਿੰਨਤਾਂ ਕੀਤੀਆਂ, ਓਏ ਨਾ ਜਾ, ਤੈਨੂੰ ਹਸਪਤਾਲਾਂ 'ਚ ਮੈਂ ਲੈ ਕੇ ਜਾਂਦਾ ਰਿਹਾ। ਤੇ ਮੇਰਾ ਚਿੱਤ ਤੇ ਬਲੱਡ ਘਟਦਾ ਸੀਗਾ ਕਿ ਪਤਾ ਨਹੀਂ ਕੋਟ ਭਾਈ ਦਾ ਕੀ ਹੋਊਗਾ। ਤੇ ਮੈਂ ਦੱਸਣਾ ਚਾਹੁੰਦਾ, ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਕੋਈ ਸਾਥੀ ਮੇਰੇ ਨਾਲ ਇੰਚਾਰਜ ਸਾਹਿਬਾਨ ਖੜੇ ਹੈ, ਜੇ ਕੋਟ ਭਾਈ ਉਹ ਨਾ ਜਾਂਦਾ ਜੇ ਕੋਟ ਭਾਈ ਉਹ ਨਾ ਜਾਂਦਾ ਤਾਂ ਮੇਰਾ ਨੁਕਸਾਨ ਹੋ ਜਾਂਦਾ ਸੀ। ਕਰੇ ਕਰਾਵੇ ਆਪੇ ਆਪ। ਜਦੋਂ ਕੋਟ ਭਾਈ ਦੇ ਡੱਬੇ ਖੁੱਲੇ, ਮਗਰੋਂ ਮੈਂ 2000 ਤੇ ਹਰ ਕੇ ਆ ਰਿਹਾ ਸੀ ਤੇ ਕੋਟ ਭਾਈ ਵਾਲਿਆਂ ਨੇ ਉਹ ਸਾਰਾ ਹਿਸਾਬ ਕਿਤਾਬ ਇੱਥੇ ਨੱਕੀ ਕਰਤਾ ਕੋਟ ਭਾਈ ਤੇ ਛੱਤਿਆਂ ਦੇ ਲੋਕਾਂ ਨੇ। ਫਿਰ ਅੱਗੇ ਪਿੰਡ ਆਏ, ਫਿਰ ਬੜਾ ਬਰੋਬਰ ਡਿੱਗਦੇ, ਕਿਉਂਕਿ ਇਹਨੇ ਬੈਲੈਂਸ ਕੱਢਤਾ ਸਾਰੇ ਦਾ ਸਾਰਾ ਕੋਟ ਭਾਈ ਨੇ। ਤੇ ਅੱਗੇ ਜਾ ਕੇ 200 ਘਟ ਗਿਆ, ਵੱਧ ਗਿਆ, ਘਟ ਗਿਆ, ਵੱਧ ਗਿਆ। ਫਿਰ ਅਖੀਰ ਤੇ 13, ਅਖੀਰ ਤੇ 2000 ਫਿਰ ਪਿੱਛੇ ਹੋ ਗਿਆ ਤੇ ਫਿਰ ਵੜ ਗਏ ਗਿੱਦੜਬਾਹਾ ਸ਼ਹਿਰ 'ਚ। ਸੋ ਕੋਟ ਭਾਈ ਤੇ ਗਿੱਦੜਬਾਹਾ ਸ਼ਹਿਰ ਨੇ ਤਾਂ ਫਿਰ ਕੰਮ ਹੀ ਫਤਿਹ ਕਰਤਾ ਤੇ ਤੁਹਾਡਾ ਮੁੰਡਾ 1300 ਵੋਟਾਂ ਨਾਲ ਜਿੱਤ ਕੇ ਅੱਜ ਫੇਰ ਤੀਜੀ ਵਾਰੀ ਪੰਜਾਬ ਦੀ ਵਿਧਾਨ ਸਭਾ 'ਚ ਮੈਂ ਪਹੁੰਚ ਗਿਆ। ਇਹ ਐਮਐਲਏ ਮੈਂ ਤਿੰਨ ਵਾਰੀ ਜਿਹੜਾ ਬਣਿਆ, ਪਰ ਆਹ ਤੀਜੀ ਵਾਰੀ ਬਣਿਆ, ਇਹਨੇ ਤਾਂ ਮੇਰੀ ਜ਼ਿੰਦਗੀ ਦਾ ਤਖਤਾ ਪਲਟਣ ਦਾ ਕੰਮ ਕਰਤਾ। ਮੈਂ 10 ਸਾਲ ਹਜੇ ਲੇਟ ਬਣਨਾ ਸੀ ਕਾਂਗਰਸ ਪਾਰਟੀ ਦਾ ਪ੍ਰਧਾਨ, ਲੇਕਿਨ ਜਦੋਂ ਸਾਰੇ ਥੰਮ ਹਿੱਲ ਗਏ ਤੇ ਕੱਲਾ ਰਾਜਾ ਵੜਿੰਗ ਜਿੱਤਿਆ, ਕਾਂਗਰਸ ਪਾਰਟੀ ਨੂੰ ਇਹ ਲੱਗਿਆ ਕਿ ਇਸ ਮੁੰਡੇ ਦੇ ਵਿੱਚ ਕੋਈ ਦਮ ਹੈਗਾ ਤੇ 42 ਸਾਲਾਂ ਦੀ ਉਮਰ 'ਚ ਕਾਂਗਰਸ ਪਾਰਟੀ ਦਾ ਪ੍ਰਧਾਨ ਤੁਹਾਡੇ ਮੁੰਡੇ ਨੂੰ ਬਣਾਤਾ, ਜਿਹਦਾ ਕੋਈ ਪਿਓ, ਦਾਦਾ, ਚਾਚਾ ਐਮਐਲਏ ਨਹੀਂ ਸੀਗਾ। ਇਹ ਛੋਟੀ ਗੱਲ ਨਹੀਂ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ, ਜਿੰਨੇ ਮੁੱਖ ਮੰਤਰੀ ਇਹ ਤੋਂ ਪਹਿਲਾਂ ਕਾਂਗਰਸ ਦੇ ਰਹੇ ਹੈ, ਉਹ ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਬਣਦੇ ਹੈ ਤੇ ਫਿਰ ਉਸ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਦੇ ਹੈ। ਸੋ ਇਹ ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਮੈਨੂੰ ਲੁਧਿਆਣੇ ਜਾਣਾ ਪਿਆ ਮਜਬੂਰਨ ਤੌਰ ਤੇ। ਮੈਂ ਕਿਹਾ ਰਾਹੁਲ ਗਾਂਧੀ ਨੂੰ ਕਿ ਮੈਂ ਲੁਧਿਆਣੇ ਨਹੀਂ ਜਾਣਾ ਚਾਹੁੰਦਾ। ਉਹਨੇ ਮੈਨੂੰ ਕਿਹਾ ਕਿ ਇੱਕ ਗਦਾਰ ਪਾਰਟੀ ਛੱਡ ਕੇ ਗਿਆ ਹੈ, ਜਿਹਦਾ ਨਾਮ ਬਿੱਟੂ ਹੈ, ਜਿਹਨੂੰ ਕਾਂਗਰਸ ਨੇ ਤਿੰਨ ਵਾਰ ਐਮਪੀ ਬਣਾਇਆ, ਲੇਕਿਨ ਮੌਕੇ ਦੇ ਮੌਕੇ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਧੋਖਾ ਦੇ ਕੇ ਚਲਾ ਗਿਆ, ਜਿਵੇਂ ਤੁਹਾਡੇ ਪਿੰਡ ਦੇ ਬੰਦੇ ਨੇ ਦਿੱਤਾ ਸੀ। ਮੈਨੂੰ ਕਹਿੰਦੇ, ਤੈਨੂੰ ਲੁਧਿਆਣੇ ਜਾਣਾ ਪੈਣਾ ਹੈ ਔਰ ਲੜਾਈ ਲੜਨੀ ਪੈਣੀ ਹੈ, ਉਸ ਗਦਾਰ ਦਾ ਮੁਕਾਬਲਾ ਕਰਨਾ ਪੈਣਾ ਹੈ। ਔਰ ਤੁਹਾਡੀ ਕਿਰਪਾ ਦੇ ਨਾਲ ਉੱਥੇ ਵੀ ਕੋਟ ਭਾਈ ਤੇ ਗਿੱਦੜਬਾਹਾ ਦੇ ਲੋਕ ਪਹੁੰਚੇ ਤੇ ਤੁਹਾਡਾ ਮੁੰਡਾ ਲੁਧਿਆਣਾ ਵੀ ਫਤਿਹ ਕਰਕੇ ਜਿੱਤ ਕੇ ਤੁਹਾਡੇ ਵਿਚਕਾਰ ਫੇਰ ਆ ਗਿਆ। ਫਿਰ ਮੇਰੇ ਮਨ ਦੇ ਵਿੱਚ ਦੁੱਖ ਕਿ ਹੁਣ ਇੱਥੇ ਇਲੈਕਸ਼ਨ ਆ ਗਿਆ, ਇਹਦਾ ਕੀ ਹੋਏਗਾ? ਫਿਰ ਮਨ ਦੇ ਵਿੱਚ ਖਿਆਲ ਆਉਂਦੇ ਰਹੇ, ਮਨ ਦੇ ਵਿੱਚ ਆਪਦੇ ਆਪ ਸਵਾਲ ਆਉਂਦੇ ਰਹੇ। ਮੇਰੇ ਦੋ ਪੱਕੇ ਬੇਲੀ ਹੈ, ਮੇਰੇ ਪੱਕੇ ਦੋ ਬੇਲੀ ਹੈ ਜਿਨ੍ਹਾਂ ਨਾਲ ਮੈਂ ਅੰਤਿਮ ਸਲਾਹ ਕਰਦਾ ਮੈਂ ਆਪਦੀ ਘਰ ਵਾਲੀ ਨਾਲ ਸਲਾਹ ਕਰਦਾ ਹਾਂ, ਦੋਸਤਾਂ ਨਾਲ, ਮਿੱਤਰਾਂ ਨਾਲ, ਪਰਿਵਾਰ ਵਾਲਿਆਂ ਨਾਲ, ਲੇਕਿਨ ਸਾਰਿਆਂ ਨਾਲ ਸਲਾਹ ਕਰਨ ਤੋਂ ਬਾਅਦ ਮੈਂ ਆਪਦੇ ਦੋ ਪੱਕੇ ਬੇਲੀਆਂ ਨਾਲ ਸਲਾਹ ਕਰਦਾ ਹਾਂ। ਉਹ ਦੋ ਮੇਰੇ ਪੱਕੇ ਬੇਲੀ ਕੌਣ ਹੈ? ਇੱਕ ਮੇਰਾ ਦਿਮਾਗ ਤੇ ਇੱਕ ਮੇਰਾ ਦਿਲ। ਮੈਂ ਫਿਰ ਇਹਨਾਂ ਨਾਲ ਇਕੱਲਾ ਬੈਠ ਕੇ ਵਿਚਾਰ ਕਰਦਾ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮੈਂ ਜਦੋਂ ਆਪਣੇ ਦਿਮਾਗ ਨੂੰ ਪੁੱਛਿਆ ਤੇ ਮੇਰੇ ਦਿਮਾਗ ਨੇ ਮੈਨੂੰ ਕਿਹਾ ਕਿ ਇਹ ਤੀਜਾ ਸਾਲ ਹੈ ਤੇ ਤੀਜਾ ਇਲੈਕਸ਼ਨ ਹੈ, ਹਰ ਰੋਜ਼ ਇਲੈਕਸ਼ਨ ਲੜਨੇ ਸੌਖੇ ਨਹੀਂ ਹੈ, ਪੈਸਾ ਬਹੁਤ ਲੱਗਦਾ ਹੈ। ਹੁਣ ਆਪਣੇ ਕੋਲੇ ਪੈਸਾ ਵੀ ਇੰਨਾ ਨਹੀਂ ਹੈ, ਕਿਉਂਕਿ ਤਿੰਨ ਇਲੈਕਸ਼ਨ ਤੂੰ ਲੜ ਚੁੱਕਿਆ ਹੈ ਤੇ ਸਿਹਤ ਵੀ ਇਜਾਜ਼ਤ ਨਹੀਂ ਦਿੰਦੀ। ਇੱਕ ਦਿਨ ਹਜੇ ਆਰਾਮ ਨਹੀਂ ਕੀਤਾ, 6 ਮਹੀਨੇ ਪਹਿਲਾਂ ਮੈਂ ਇਲੈਕਸ਼ਨ ਲੜ ਕੇ ਆਇਆ ਸੀ। ਜਿਹੜੇ ਸਾਥੀ ਸੰਗੀ ਹੈ ਕੰਮ ਕਰਨ ਵਾਲੇ, ਉਹ ਵੀ ਥੱਕ ਗਏ ਹੈ। ਉਹ ਕਹਿੰਦੇ, ਰੋਜ਼-ਰੋਜ਼ ਰਾਜੇ ਵੜਿੰਗ ਦੀ ਕੀ ਮਦਦ ਕਰੀਏ, ਇਹ ਤਾਂ ਰੋਜ਼ ਹੀ ਇਲੈਕਸ਼ਨ ਲੜਦਾ ਹੈ, ਤੇ ਤੂੰ ਐਂ ਕਰ, ਇਸ ਵਾਰੀ ਇਲੈਕਸ਼ਨ ਨਾ ਲੜ। ਇਹ ਮੇਰਾ ਦਿਮਾਗ ਨੇ ਮੈਨੂੰ ਕਿਹਾ ਕਿ ਨਾ, ਆਪਾਂ 2 ਸਾਲਾਂ ਨੂੰ ਫੇਰ ਇਲੈਕਸ਼ਨ ਲੜਾਂਗੇ, ਆਹ ਇਲੈਕਸ਼ਨ ਤੂੰ 2 ਸਾਲਾਂ ਵਾਸਤੇ ਨਾ ਲੜ। ਫਿਰ ਮੈਂ ਆਪਣੇ ਦਿਲ ਨੂੰ ਪੁੱਛਿਆ, ਕਿਉਂਕਿ ਜਿਹੜਾ ਦਿਮਾਗ ਹੈ ਉਹ ਤੁਹਾਡੇ ਫਾਇਦੇ ਦੀ ਗੱਲ ਕਰਦਾ ਹੈ, ਦਿਮਾਗ ਚਲਾਕੀ ਦੀ ਗੱਲ ਕਰਦਾ ਹੈ, ਦਿਮਾਗ ਚੁਸਤੀ ਦੀ ਗੱਲ ਕਰਦਾ ਹੈ। ਫਿਰ ਮੈਂ ਜਦੋਂ ਦਿਲ ਨੂੰ ਪੁੱਛਿਆ ਤੇ ਦਿਲ ਮੈਨੂੰ ਕਹਿੰਦਾ, ਪੈਸੇ ਤਾਂ ਬਚ ਜਾਣਗੇ ਤੇ ਥਕਾਵਟ ਵੀ ਦੂਰ ਹੋ ਜਾਊਗੀ ਤੇ ਦੋਸਤ ਮਿੱਤਰ ਵੀ ਖੁਸ਼ ਹੋ ਜਾਣਗੇ ਵੀ ਨਹੀਂ ਲੜਿਆ ਚੰਗਾ ਹੋਇਆ, ਸਾਨੂੰ ਵੀ ਉੱਥੇ ਯੱਬ ਚ ਪਾਉਣਾ ਸੀ। ਲੇਕਿਨ ਗਿੱਦੜਬਾਹੇ ਦੀਆਂ ਮਾਵਾਂ ਨੇ ਤੇ ਬਜ਼ੁਰਗਾਂ ਨੇ, ਉਹਨਾਂ ਨੇ ਇਹ ਮਹਿਸੂਸ ਕਰਨਾ ਕਿ ਰਾਜਾ ਵੜਿੰਗ ਧੋਖਾ ਦੇ ਕੇ ਸਾਨੂੰ ਛੱਡ ਕੇ ਚਲਾ ਗਿਆ। ਇਹ ਪਾਪ ਤੂੰ ਨਹੀਂ ਕਮਾ ਸਕਦਾ, ਗਿੱਦੜਬਾਹੇ ਦੇ ਲੋਕਾਂ ਨੂੰ ਤੂੰ ਨਹੀਂ ਛੱਡ ਸਕਦਾ। ਭਾਵੇਂ ਮਰ ਤੇ ਭਾਵੇਂ ਜਿਉ, ਭਾਵੇਂ ਤੇਰੇ ਕੋਲੇ ਕੁਝ ਹੈ ਤੇ ਭਾਵੇਂ ਨਹੀਂ ਹੈ, ਤੈਨੂੰ ਚੁਣਾਵ ਲੜਨਾ ਪਏਗਾ। ਤੇ ਫੇਰ ਮੈਂ ਆਪਦੇ ਦਿਲ ਦੀ ਆਵਾਜ਼ ਸੁਣਦਿਆਂ ਫੈਸਲਾ ਇਹ ਕੀਤਾ ਕਿ ਮੇਰੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਤੁਹਾਡੀ ਸੇਵਾ ਦੇ ਵਿੱਚ ਉਤਾਰਾਂਗਾ, ਕਿਉਂਕਿ ਪਰਿਵਾਰ ਦੇ ਵਿੱਚ ਦੋ ਅਹਿਮ ਹਿੱਸੇਦਾਰੀਆਂ ਘਰ ਵਾਲੀ ਤੇ ਘਰ ਵਾਲੇ ਦੀ ਹੁੰਦੀ ਹੈ। ਕਿਉਂਕਿ ਚਾਹੇ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਵੀ ਚੁਣਿਆ ਤੇ ਪਿਆਰ ਦਿੱਤਾ, ਲੇਕਿਨ ਗਿੱਦੜਬਾਹੇ ਦੇ ਲੋਕਾਂ ਦਾ ਮੈਂ ਦੇਣਾ ਨਹੀਂ ਦੇ ਸਕਦਾ, ਇਹਨਾਂ ਨੂੰ ਮੈਂ ਛੱਡ ਨਹੀਂ ਸਕਦਾ। ਕਿਉਂਕਿ ਜਦੋਂ ਮੈਂ ਛੋਟਾ ਜਿਹਾ ਆਇਆ ਸੀ, ਜਦੋਂ ਮੈਂ ਕੱਖ ਵੀ ਨਹੀਂ ਸੀ, ਉਦੋਂ ਇਹਨਾਂ ਨੇ ਮੇਰੇ ਸਿਰ ਤੇ ਤਾਜ ਬੰਨ੍ਹਿਆ। 2500 ਵੋਟ ਮੇਰੀ ਇਸ ਪਿੰਡ ਨੇ ਵਧਾ ਕੇ ਪਹਿਲੀ ਵਾਰੀ ਭੇਜੀ।
ਤੇ ਹੁਣ ਜਦੋਂ ਰਾਜਾ ਵੜਿੰਗ, ਰਾਜਾ ਵੜਿੰਗ ਸਾਹਿਬ ਹੋ ਗਿਆ ਤੇ ਦਿੱਲੀ ਹੈਦਰਾਬਾਦ ਤੱਕ ਨਾਂ ਚੱਲਣ ਲੱਗ ਪਿਆ, ਉਦੋਂ ਮੈਂ ਗਿੱਦੜਬਾਹੇ ਵਾਲੇ ਨੂੰ ਛੱਡ ਕੇ ਜਾਊਂਗਾ ਤਾਂ ਮੈਨੂੰ ਰੱਬ ਨੇ ਮਾਫ ਨਹੀਂ ਕਰਨਾ। ਸੋ ਕੋਟ ਭਾਈ ਵਾਲਿਓ, ਮੈਨੂੰ ਤੁਹਾਡੇ ਤੇ ਫਖਰ ਹੈ, ਮੈਨੂੰ ਤੁਹਾਡੇ ਤੇ ਗਰੂਰ ਹੈ। ਮੇਰਾ ਮਾਨ ਤੇ ਸਨਮਾਨ ਕੋਟ ਭਾਈ ਦੇ ਮੇਰੀਆਂ ਮਾਵਾਂ ਤੇ ਭੈਣਾਂ ਤੇ ਬਜ਼ੁਰਗ ਤੇ ਬੱਚੇ ਹੈ। ਸਾਡੇ ਕੋਲੇ ਕੋਈ ਐਡਾ ਵੱਡਾ ਲੀਡਰ ਨਹੀਂ ਹੈ ਕੋਟ ਭਾਈ, ਪਰ ਮੈਨੂੰ ਲੱਗਦਾ ਕਿ ਆਹ ਜਿਹੜੇ 50, 60, 70 ਜਾਣੇ ਵਿਚਾਰੇ ਤੁਰੇ ਫਿਰਦੇ ਐ, ਦਰਮਿਆਨੇ ਲੋਕ ਐ, ਛੋਟੇ ਛੋਟੇ ਇਹਨਾਂ ਦੀਆਂ ਜ਼ਮੀਨਾਂ ਐ, ਛੋਟੇ ਛੋਟੇ ਕਾਰੋਬਾਰ ਐ, ਕਈਆਂ ਦੇ ਤਾਂ ਕਾਰੋਬਾਰ ਵੀ ਵਿਚਾਰਿਆਂ ਦੇ ਫੇਲ ਹੋ ਗਏ, ਲੇਕਿਨ ਇਹਨਾਂ ਲੋਕਾਂ ਨੇ ਤੁਹਾਡੇ ਆਸ਼ੀਰਵਾਦ ਦੇ ਨਾਲ ਰਾਜੇ ਵੜਿੰਗ ਨੂੰ ਖੜਾ ਕਰ ਦਿੰਦੇ ਆ, ਕੋਟ ਭਾਈ ਦੇ ਵਿੱਚ ਖੜਾ ਕਰ ਦਿੰਦੇ ਆ। ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ, ਮੇਰੇ ਸਤਿਕਾਰਯੋਗ ਭਰਾਵਾਂ ਦਾ, ਵੀਰਾਂ ਦਾ। ਹੁਣ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਸਾਹਮਣੇ ਇੱਕ ਵਿਅਕਤੀ ਤਾਂ ਉਹ ਹੈ ਜਿਹੜਾ 20 ਸਾਲ ਲਗਾਤਾਰ ਇਸ ਹਲਕੇ ਤੋਂ ਜਿੱਤਦਾ ਰਿਹਾ, ਜਿਹਦਾ ਨਾਮ ਮਨਪ੍ਰੀਤ ਸਿੰਘ ਬਾਦਲ ਹੈ, ਖਜ਼ਾਨਾ ਮੰਤਰੀ ਰਿਹਾ, ਜਿਹੜਾ ਲੋਕਾਂ ਨੂੰ ਇਹ ਗੱਲ ਕਹਿੰਦਾ, ਚਾਰ ਪਾਰਟੀਆਂ ਛੱਡ ਕੇ ਆਇਆ ਹੈ। ਪਹਿਲਾਂ ਤੱਕੜੀ 'ਚ ਸੀਗਾ, ਫਿਰ ਪਤੰਗ 'ਚ ਚਲਾ ਗਿਆ, ਫਿਰ ਕਾਂਗਰਸ 'ਚ ਹੋ ਗਿਆ, ਹੁਣ ਬੀਜੇਪੀ 'ਚ ਹੋ ਗਿਆ। ਤੇ ਲੋਕਾਂ ਨੂੰ ਇਹ ਗੱਲ ਕਹਿ ਰਿਹਾ ਹੈ, ਕਹਿੰਦਾ ਮੈਂ, ਕਹਿੰਦਾ ਤੁਹਾਡੇ ਮੁੰਡੇ ਨੌਕਰੀਆਂ ਲਵਾ ਦੂੰਗਾ, ਮੈਂ ਤੁਹਾਡੇ ਕੋਠੇ ਪਵਾ ਦੂੰਗਾ। ਮੈਂ ਉਹਨੂੰ ਇਹ ਚੈਲੰਜ ਕਰਦਾ ਹਾਂ, ਜਰਾ ਸਵਾਲ ਪੁੱਛਿਆ ਕਰੋ। ਮੈਂ ਉਹਨੂੰ ਇਹ ਚੈਲੰਜ ਕਰਦਾ ਕਿ 20 ਸਾਲ ਤੂੰ ਇੱਥੇ ਮੰਤਰੀ ਰਿਹਾ, ਆ ਸਟੇਜ ਤੇ ਚੜ੍ਹ ਕੇ ਦੱਸ ਕਿੰਨੇ ਕੋਠੇ ਤੂੰ ਅੱਜ ਤੱਕ ਪਵਾਏ ਐ। ਇੱਕ ਮੁੰਡਾ ਕੋਟ ਭਾਈ ਦਾ ਦੱਸ ਦੇ ਜਿਹੜਾ ਨੌਕਰੀ ਤੂੰ ਲਾਇਆ ਹੋਵੇ, ਤਾਂ ਮੈਂ ਤੈਨੂੰ ਮੰਨ ਜਾਵਾਂਗਾ ਕਿ ਤੂੰ ਵਾਕਿਆ ਹੀ ਲੋਕਾਂ ਨੂੰ ਨੌਕਰੀ। ਕਹਿੰਦਾ ਰੇਲਵੇ 'ਚ ਤਾਂ ਮੈਂ ਉਹੀ ਲਾ ਦੂੰਗਾ, ਸੀਆਰਪੀਐਫ 'ਚ ਤਾਂ ਉਹੀ ਕਰਾ ਦੂੰਗਾ। ਸੋ ਇਸ ਤਰ੍ਹਾਂ ਦੇ ਲੋਕ 60 ਸਾਲਾਂ ਦੀ ਉਮਰ 'ਚ ਜਿਹੜੇ ਗੱਪ ਮਾਰਦੇ ਆ, ਉਹਨਾਂ ਨੂੰ ਰੱਬ ਵੀ ਮਾਫ ਨਹੀਂ ਕਰਦਾ। ਤੇਰੇ ਬਾਪ ਕੋਲੇ 1000 ਕਿੱਲਾ ਜ਼ਮੀਨ ਹੈ ਤੇ ਮੇਰੇ ਬਾਪ ਕੋਲੇ 80 ਕਿੱਲੇ ਜ਼ਮੀਨ ਦੇ ਸੀ। ਮੈਂ ਐਡਾ ਸੀ, ਇਹਦਾ ਕੱਦ ਐਡਾ ਸੀ। ਅੱਜ ਇਹਨੇ ਜਿਹੜੇ ਝੂਠ ਬੋਲੇ, ਇਹ ਐਡਾ ਕੁ ਹੋ ਗਿਆ, ਤੇ ਜਿਹੜਾ ਐਡਾ ਕੁ ਮੁੰਡਾ ਸੀ, ਉਹ ਪੰਜਾਬ 'ਚ ਐਡਾ ਵੱਡਾ ਹੋ ਗਿਆ। ਇਹ ਬਾਣੀ 'ਚ ਆਉਂਦਾ, ਕਰੇ ਕਰਾਵੇ ਆਪੇ ਆਪ, ਭਿਖਾਰੀ ਤੇ ਰਾਜ ਕਰਾਵੇ, ਤਪੋ ਰਾਜ ਤੇ ਰਾਜੋ ਨਰਕ। ਜੇ ਉਹਦੀ ਨਿਗਾਹ ਪੁੱਠੀ ਹੋ ਜਾਏ ਤਾਂ ਫਿਰ ਵੱਡੇ ਵੱਡਿਆਂ ਨੂੰ ਠੂਠਾ ਫੜਾ ਦਿੰਦਾ ਹੈ। ਤੇ ਜੇ ਉਹਦੀ ਨਿਗਾਹ ਠੀਕ ਹੋ ਜਾਏ ਤੇ ਠੂਠੇ ਵਾਲਿਆਂ ਨੂੰ ਵੀ ਰਾਜ ਕਰਾ ਦਿੰਦਾ ਹੈ। ਫੇਰ ਇਹ 20 ਸਾਲਾਂ ਬਾਅਦ ਚਲਾ ਗਿਆ।
ਬਠਿੰਡੇ, ਤੇ ਬਠਿੰਡੇ ਦੇ ਲੋਕਾਂ ਨੂੰ ਗੱਪ ਮਾਰ ਕੇ ਜਿੱਤ ਗਿਆ। ਕਾਂਗਰਸ ਪਾਰਟੀ ਦੀ ਹਵਾ ਸੀ ਤੇ ਉੱਥੋਂ ਜਿੱਤਦਾ ਗਿਆ ਤੇ ਐਤਕੀ 65,000 ਵੋਟਾਂ ਨਾਲ ਹਰਾਤਾ ਬਠਿੰਡੇ ਵਾਲਿਆਂ ਨੇ। ਪੰਜਾਬ ਚੋਂ ਸਭ ਤੋਂ ਵੱਧ ਵੋਟਾਂ ਨਾਲ ਇਹ ਹਾਰਿਆ ਇਹ ਬੰਦਾ। ਤੇ ਜਿਹੜਾ ਬੰਦਾ ਇੰਨੀਆਂ ਵੋਟਾਂ ਤੇ ਹਾਰਿਆ, ਜੇ ਮੁੰਡੇ ਲਵਾਏ ਹੁੰਦੇ ਬਠਿੰਡੇ ਤੇ ਕੋਠੇ ਪਵਾਏ ਹੁੰਦੇ, ਫੇਰ ਇਹ ਕਿਉਂ ਹਾਰਦਾ? ਜਰਾ ਸਵਾਲ ਪੁੱਛਿਆ ਕਰੋ। ਐਵੇਂ ਲਾਲਾ ਲਾਲਾ ਕਰਕੇ, ਹਾਂ ਭਾਈ ਇਹ ਲਵਾਊਗਾ, ਕਿਸੇ ਨੇ ਨਹੀਂ ਲਵਾਉਣੇ। ਜਿੱਦੇ ਮੁੰਡੇ ਲਵਾਏ, ਉਹਦੇ ਤੁਹਾਡਾ ਪੁੱਤ ਰਾਜਾ ਵੜਿੰਗ ਲਵਾਊਗਾ। ਹਜੇ ਵੀ 10 ਵਿਖਾ ਸਕਦਾ ਮੁੰਡੇ ਵੀ ਆਹ ਲਾਏ ਆ 10 ਕੋਟਭਾਈ ਦੇ ਰਾਜਾ। ਕੀ ਮੰਗਦਾ ਹੈ? ਸਰਕਾਰ ਚਲੀ ਗਈ, ਨਹੀਂ ਤਾਂ ਸਾਰਿਆਂ ਦੇ ਕੋਠੇ ਵੀ ਰਾਜਾ ਵੜਿੰਗ ਪਾ ਕੇ ਦਿੱਤਾ। ਆ ਜਿਹੜੀਆਂ ਗਲੀਆਂ, ਸੜਕਾਂ, ਅੱਡੇ, ਆ ਵਾਟਰ ਵਰਕਸ, ਆ ਲੋਕ ਟੈਲਾਂ, ਇਹ ਰਾਜੇ ਵੜਿੰਗ ਦੀਆਂ ਲਾਈਆਂ ਵੀ ਐ। ਚਾਰ ਗਲੀਆਂ ਇਹਨਾਂ ਨੇ ਬਣਾਤੀਆਂ ਹੋਣੀਆਂ, ਲੇਕਿਨ ਜ਼ਿਆਦਾ ਕੰਮ ਰਾਜੇ ਵੜਿੰਗ ਨੇ ਕੀਤੇ ਵੇ। ਉਹ ਮੇਰੀਓ ਸਰਕਾਰੀਓ, ਮਾਤਾਓ, ਭੈਣੋ, ਆ ਦੂਜਾ ਜਿਹੜਾ ਉਮੀਦਵਾਰ ਹੈ, ਮੈਨੂੰ ਤਾਂ ਸ਼ਰਮ ਆਉਂਦੀ ਹੈ ਇਹਨਾਂ ਨਾਲ ਇਲੈਕਸ਼ਨ ਲੜਦੇ ਨੂੰ। ਕਦੇ ਰੋਜ਼ ਨਵੀਂ ਪਾਰਟੀ ਬਦਲਦੇ ਆ ਯਾਰ। ਇਹ ਕਹਿੰਦਾ ਸੁਖਬੀਰ ਬਾਦਲ ਮੇਰਾ ਭਰਾ ਹੈ, ਆ ਮੁੰਡਾ ਬੱਸਾਂ ਵਾਲਾ, ਤੇ ਹੁਣ ਇਹਨੇ ਝਾੜੂ ਫੜ ਲਿਆ। ਤੇ ਜਿਹੜਾ ਝਾੜੂ ਵਾਲਾ ਸੀਗਾ ਸ਼ਰਮਾ ਸ਼ਰਮਾ, ਉਹਨੇ ਫੁੱਲ ਫੜ ਲਿਆ। ਇਹ ਤੁਹਾਨੂੰ ਵੇਚ ਕੇ ਰੋਜ਼ ਅੱਗੇ ਲੰਘ ਜਾਂਦੇ ਮਾਂ ਦੇ ਸ਼ੇਰ, ਔਰ ਆਪ ਸੌਦਾ ਕਰਦੇ ਆ। ਮੈਂ ਸੁਣਾਉਣਾ ਆ, ਸੁਣਾਉਣਾ ਬਾਈ ਬੱਸਾਂ ਵਾਲੇ ਦੀ ਕਹਾਣੀ, ਕਿਵੇਂ ਉਹ ਪਾਰਟੀਆਂ ਛੱਡਦੇ ਆ। ਆ ਵਿਖਾਈ ਯਾਰ, ਮੂੰਹ ਚੋਂ ਸੱਚੀ ਗੱਲ ਨਿਕਲ ਗਈ ਹੈ। ਕਹਿੰਦਾ 500 ਕਰੋੜ, 100 ਕਰੋੜ ਰੁਪਇਆ ਮੇਰੇ ਘਰੇ ਮੰਤਰੀ ਡਿੱਗੀ ਚ ਪਾ ਕੇ ਲੈ ਆਇਆ। ਹੁਣ ਜਦੋਂ 100 ਕਰੋੜ ਆ ਗਿਆ ਤਾਂ ਫਿਰ ਬਦਲਣਾ ਹੀ ਸੀ ਬੰਦੇ। 100 ਕਰੋੜ ਜੇ ਤੁਹਾਨੂੰ ਵੇਖ ਲਓ ਨਾ, 100 ਕਰੋੜ ਦਾ ਅੱਧੀਆਂ ਨਾਂ ਸੁਣ ਕੇ ਤੁਹਾਡਾ ਬਲੱਡ ਘਟ ਜਾਊਗਾ, ਤੇ ਜੇ ਵੇਖ ਲਿਆ ਤਾਂ ਫੁੜਕੀ ਜਾਓਗੇ। ਹਾਂ, 100 ਕਰੋੜ, ਆਪ ਤਾਂ 100 ਕਰੋੜ ਲੈ ਲਿਆ। ਤੇ ਜਿਹੜੀਆਂ ਮੇਰੀਆਂ ਮਾਵਾਂ ਤੇ ਭੈਣਾਂ ਨਾਲ ਵਾਅਦਾ ਕੀਤਾ ਸੀ 1000 ਰੁਪਏ ਦਾ, ਮਹੀਨੇ ਦਾ 1000 ਦੇਊਂਗਾ, 12 ਮਹੀਨੇ ਦਾ 12,000 ਤੇ 36 ਮਹੀਨਿਆਂ ਦਾ 36,000। ਇਹ ਜੇ ਆਵੇ, ਇਹਨੂੰ ਕਹੋ ਲਿਆ ਸਾਡਾ 36,000 ਜਿਹੜੀ ਗਰੰਟੀ ਕੀਤੀ ਸੀ, ਤੇ ਤੂੰ 100 ਕਰੋੜ ਰੁਪਇਆ ਲਿਆ, ਲਿਆ 36,000 ਭਗਵੰਤ ਮਾਨ ਵਾਲਾ, ਤੇ ਫੇਰ ਤੇਰੇ ਬਾਰੇ ਵੋਟਾਂ ਬਾਰੇ ਸੋਚ ਲਾਂਗੇ। ਆ ਤੁਹਾਨੂੰ ਵਿਖਾਉਣਾ ਹੈ। ਇਹ ਆਪ ਕਹਿੰਦਾ ਕਿ ਮੇਰੇ ਕੋਲੇ ਕਾਰ ਦੀ ਐਡੀ ਡਿੱਗੀ ਭਰ।
ਸਟਾਰਟ ਕਰਤੇ ਕੰਮ, ਕੰਮ ਸ਼ੁਰੂ। ਇੱਕ ਮਹੀਨੇ ਬਾਅਦ ਸਾਡੇ ਇੰਚਾਰਜ ਅਮਨ ਅਰੋੜਾ ਸਾਹਿਬ ਤੇ ਲਾਡੀ ਢੋਲ ਸਾਹਿਬ, ਇਹ ਦੋਨੇ ਆਏ, ਕਾਰ ਦੀ ਐਡੀ ਡਿੱਗੀ ਭਰੀ ਹੋਈ, 100 ਕਰੋੜ ਰੁਪਏ ਇਹਨਾਂ ਨੇ ਲਿਆ ਕੇ ਰੱਖਤਾ, ਕਹਿੰਦੇ ਚੱਕ, ਮਾਨ ਸਾਹਿਬ ਨੇ ਭੇਜਿਆ।
100 ਕਰੋੜ ਆਇਆ ਹੈ। ਆਪ ਬੋਲੀਏ, ਸਾਡਾ 36,000 ਦੇ।
ਜਾਂ ਇੱਥੇ ਆ ਕੇ ਕਹਿ ਵੀ ਆਇਆ ਨਹੀਂ, ਝੂਠ ਬੋਲ। ਜੇ ਤੂੰ ਕਹਿਣਾ 100 ਆਇਆ, ਫਿਰ ਦੇ ਸਾਡਾ 36 ਆ। ਤੇ ਜਾਂ ਤੂੰ ਇਹ ਮੰਨ ਕਿ ਮੈਂ ਸਟੇਜ ਤੇ ਚੜ੍ਹ ਕੇ ਝੂਠ ਬੋਲ ਰਿਹਾ। ਗਹਿਰੀ ਗੱਲ ਹੈ ਕਿ ਨਹੀਂ ਹੈ? ਉਹ ਭਗਵੰਤ ਮਾਨ ਆ ਗਿਆ। ਇਹ ਕਾਰੋਬਾਰੀ ਲੋਕ ਹੈ, ਕਾਰੋਬਾਰ ਚੱਲਦਾ ਸੀਗਾ ਜਦੋਂ ਸਰਕਾਰ ਨਹੀਂ ਸੀ। ਸਰਕਾਰ 5 ਸਾਲ ਨਹੀਂ ਆਈ, 3 ਸਾਲ ਆ ਨਹੀਂ ਆਈ, ਫੇਰ ਬੱਸਾਂ ਦਾ ਕਾਰੋਬਾਰ ਚਲਾਉਣਾ ਔਖਾ ਹੋ ਜਾਂਦਾ ਹੈ, ਕਿਉਂਕਿ ਪ੍ਰਾਈਵੇਟ ਬੱਸਾਂ ਫਿਰ ਸਰਕਾਰਾਂ ਨਾਲ ਹੀ ਵੱਧਦੀਆਂ ਫੁੱਲਦੀਆਂ। ਆ ਜਿਹੜਾ ਸੱਗੂ ਆ ਕਿੱਥੇ ਆ ਇੱਧਰ, ਇਹਨਾਂ ਕੋਲੇ ਪੰਜ ਚਾਰ ਹੀ ਬੱਸਾਂ ਹੈ। ਇਹ ਆਪ ਪਾਲੇ ਪਾਉਂਦੇ ਰਹੇ ਹੈ। ਇਹ ਤੁਹਾਡੀਆਂ ਕਿਉਂ ਨਹੀਂ ਬਣੀਆਂ ਬਾਈ 200? ਸਰਕਾਰਾਂ ਨਾਲ ਕੰਮ ਚੱਲਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਕੋਈ ਯਾਰੀ ਨਹੀਂ, ਕੋਈ ਮਿੱਤਰਤਾ ਨਹੀਂ, ਕੋਈ ਦੋਸਤੀ ਨਹੀਂ। ਹੁਣ ਸੁਖਬੀਰ ਕੀ ਹੋ ਗਿਆ? ਦੁਸ਼ਮਣ ਹੋ ਗਿਆ। ਸੁਖਬੀਰ ਦੇ ਭਰਾ ਸੀਗੇ, ਹੁਣ ਕੀ ਹੋ ਗਿਆ? ਸੋ ਇਹਨਾਂ ਲੋਕਾਂ ਤੋਂ ਬਚ ਕੇ ਰਹੋ। ਆ ਭਗਵੰਤ ਮਾਨ ਸਾਹਿਬ ਦਾ ਤਾਂ ਮਾਂ ਦਾ ਸ਼ੇਰ ਸਿਰੇ ਲਾ ਦਿੰਦਾ ਕੰਮ। ਹੁਣ ਆਇਆ ਪਿੰਡ ਕਿ ਨਹੀਂ ਆਇਆ ਹਜੇ ਤੱਕ? ਆਇਆ ਕਦੋਂ? ਇੱਥੇ ਹੀ ਕਹਿੰਦਾ ਬੋਹੜ ਬੋਹੜ ਹੀ ਹੁੰਦਾ, ਗਮਲਾ ਗਮਲਾ ਹੀ ਹੁੰਦਾ। ਮੈਂ ਕਿਹਾ ਬੱਲੇ, ਉਹ ਤਾਂ ਸਾਨੂੰ ਵੀ ਪਤਾ ਹੈ, ਇਹ ਨਿੱਕੇ ਜਿਹੇ 5 ਸਾਲ ਦੇ ਨਿਆਣੇ ਨੂੰ ਵੀ ਪਤਾ ਵੀ ਬੋਹੜ ਬੋਹੜ ਹੀ ਹੁੰਦਾ ਤੇ ਗਮਲਾ ਗਮਲਾ ਹੀ ਹੁੰਦਾ। ਤੂੰ ਕੀ ਦੱਸਣ ਲੱਗਿਆ? ਦੱਸੋ ਬਈ, ਇਹ ਪਤਾ ਕਿ ਨਹੀਂ ਪਤਾ? ਐ ਮਦਾਰੀਆਂ ਨੂੰ ਖੇੜਾ ਪਾ ਦਿੰਦੇ ਆ ਮੁੱਖ ਮੰਤਰੀ ਸਾਹਿਬ। ਕਹਿੰਦਾ ਬੋਹੜ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਹੁੰਦੀਆਂ, ਸਾਨੂੰ ਵੀ ਪਤਾ ਹੈ। ਕਹਿੰਦਾ ਰਾਜਾ ਵੜਿੰਗ ਲੜਿਆ ਲੁਧਿਆਣੇ, ਗਮਲਾ ਹੈ, ਇੱਥੇ ਰੱਖ ਲਓ। ਤੂੰ ਜਲਾਲਾਬਾਦ ਨਹੀਂ ਲੜਿਆ ਬਾਈ, ਤੂੰ ਲਹਿਰੇ ਗਾਗੇ ਨਹੀਂ ਲੜਿਆ, ਤੂੰ ਸੰਗਰੂਰ ਪਾਰਲੀਮੈਂਟ ਨਹੀਂ ਲੜਿਆ, ਤੁਸੀਂ ਧੂਰੀ ਨਹੀਂ ਲੜੇ। ਜਿਹੜੇ ਲੀਡਰ ਹੁੰਦੇ ਆ, ਉਹ ਪੰਜਾਬ ਦੇ ਕਿਸੇ ਕੋਨੇ ਤੋਂ ਵੀ ਜਾ ਕੇ ਲੜ ਲੈਂਦੇ ਆ। ਤੂੰ ਚਾਰ ਥਾਵਾਂ ਬਦਲ ਕੇ ਲੜਿਆ, ਪਹਿਲਾਂ ਜਲਾਲਾਬਾਦ, ਪਹਿਲਾਂ ਲਹਿਰੇ ਗਾਗੇ ਤੇ ਫਿਰ ਜਲਾਲਾਬਾਦ। ਸੋ ਖੇੜਾ ਪਾਉਣਾ ਆਉਂਦਾ। ਫਿਰ ਕਹਿੰਦੇ ਮੈਂ ਰਾਜੇ ਵੜਿੰਗ ਨੂੰ ਇਹ ਪੁੱਛੋ ਵੀ ਸੱਪਰ ਕੱਤਾ ਕੀ ਹੁੰਦਾ, ਸੱਪਰ ਕੱਤਾ। ਲੈ ਯਾਰ, ਤੂੰ ਇਹ ਦੱਸ ਵੀ ਗਰੀਬਾਂ ਲਈ ਕੀ ਕੀਤਾ, ਜੱਟਾਂ ਲਈ ਕੀ ਕੀਤਾ, ਮੁੰਡਿਆਂ ਲਈ ਕੀ ਕੀਤਾ, ਕੁੜੀਆਂ ਲਈ ਸੱਪਰ ਕੱਤਾ। ਉਹ ਸੱਪਰ ਕੱਤਾ ਵੀ ਮੈਨੂੰ ਪਤਾ ਹੈ, ਮੈਨੂੰ ਤੰਗਲੀ ਵੀ ਪਤਾ ਹੈ, ਮੈਨੂੰ ਕਸੀਆ ਵੀ ਪਤਾ ਹੈ, ਮੈਨੂੰ ਫੌੜਾ ਵੀ ਪਤਾ ਹੈ, ਮੈਨੂੰ ਦਾਤਰੀ ਵੀ ਪਤਾ ਹੈ, ਮੈਨੂੰ ਪੰਜਾਲੀ ਵੀ ਪਤਾ ਹੈ। ਤੇ ਮੈਨੂੰ ਨਹੀਂ ਪਤਾ? ਇਹ ਸਾਰੇ ਪੰਜਾਬ ਦੇ ਜੱਟਾਂ ਦੇ ਤੇ ਗਰੀਬਾਂ ਦੇ ਮੁੰਡਿਆਂ ਨੂੰ ਇਹ ਸਾਰੀਆਂ ਚੀਜ਼ਾਂ ਆਉਂਦੀਆਂ। ਇਹ ਕਿਹੜੀ ਗੱਲ ਹੋਈ ਬਈ, ਬਈ ਤੁਹਾਨੂੰ ਇਹਨਾਂ ਨੂੰ ਸੱਪਰ ਕੱਤਾ? ਸਾਨੂੰ ਕਾਂਗਰਸੀਆਂ ਨੂੰ ਸੱਪਰ ਕੱਤਾ ਪਤਾ ਹੈ, ਭਾਵੇਂ ਨਹੀਂ ਪਤਾ, ਪਰ ਸਾਡਾ ਰਾਜ ਰਿਹਾ 5 ਸਾਲ ਮਗਰਲੇ। ਅਸੀਂ ਝੋਨਾ ਨਹੀਂ ਡਿੱਗਣ ਦਿੰਦੇ ਸੀ। ਗਿੱਲਾ ਝੋਨਾ ਜੱਟ ਲਿਆਉਂਦਾ ਸੀ, ਤੇ ਹਜੇ ਢੇਰੀ ਕਰਦਾ ਸੀ ਤੇ ਰਾਤ ਨੂੰ ਚੱਕ ਕੇ ਲੈ ਜਾਂਦੇ ਸੀ। ਤੈਨੂੰ ਸੱਪੜ ਕੱਤੇ ਦਾ ਪਤਾ ਹੈ, ਪਰ 25-25 ਦਿਨ ਹੋ ਗਏ ਮੰਡੀਆਂ 'ਚ ਜੱਟ ਰੁਲੀ ਜਾਂਦਾ। ਭਾਈ ਦੱਸੋ, ਮੇਰੀ ਗੱਲ ਗਲਤ ਆ? ਹੱਥ ਖੜੇ ਕਰੋ। ਸੱਪੜ ਕੱਤੇ ਦਾ ਕਿਸੇ ਨੂੰ ਪਤਾ ਹੋਵੇ ਨਾ ਹੋਵੇ, ਲੇਕਿਨ ਪੰਜਾਬ ਦੇ ਕਿਸਾਨ ਨੂੰ ਮੰਡੀਆਂ 'ਚ ਰੁਲਣ ਨਹੀਂ ਦਿੱਤਾ। ਪੰਜਾਬ ਦਾ ਕਿਸਾਨ ਜਦੋਂ ਧਰਨਾ ਲਾਉਣ ਜਾ ਰਿਹਾ ਸੀ ਟਿੱਕਰੀ ਬਾਰਡਰ ਤੇ, ਤੇ ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦਾ ਬਾਰਡਰ ਟਪਾ ਕੇ ਆਏ। ਭਗਵੰਤ ਮਾਨ ਸਿਆਂ, ਤੇਰੇ ਰਾਜ ਦੇ ਅੰਦਰ ਸਾਨੂੰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਸਾਡੀ ਜ਼ਮੀਨ ਤੇ ਸਾਡੇ ਗੋਲੀਆਂ ਮਾਰੀਆਂ ਗਈਆਂ। ਤੂੰ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿਣਾ ਹੈ। ਆਹ ਰਾਏਕੇ ਕਲਾਂ ਪਰਸੋਂ ਜਿਹੜਾ ਕਿਸਾਨਾਂ ਤੇ ਲਾਠੀ ਚਾਰਜ ਹੋਇਆ, ਇਹ ਇਸ ਤਰ੍ਹਾਂ ਦਾ ਮਾਹੌਲ ਬਣਾਤਾ। ਫੇਰ ਕਹਿਣਗੇ ਮੈਂ ਤਾਂ ਸਰਕਾਰੀ ਸਕੂਲਾਂ ਦਾ ਪੜ੍ਹਿਆ, ਮੈਂ ਤਾਂ ਮਾਸਟਰ ਮੇਰਾ ਪਿਤਾ ਜੀ ਸਨ। ਚੰਗੀ ਗੱਲ ਹੈ, ਜਦੋਂ ਭਗਵੰਤ ਮਾਨ ਸਾਹਿਬ ਬਣੇ ਤੇ ਪੰਜਾਬ ਦੇ ਲੋਕਾਂ ਨੂੰ ਫਖਰ ਮਹਿਸੂਸ ਹੋਇਆ, ਖਾਸ ਕਰਕੇ ਅਧਿਆਪਕਾਂ ਨੂੰ, ਕਿ ਇੱਕ ਅਧਿਆਪਕ ਦਾ ਪੁੱਤਰ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ। ਔਰ ਸੱਚ ਜਾਣਿਓ, ਮੈਨੂੰ ਵੀ ਇਸ ਗੱਲ ਦਾ ਫਖਰ ਹੋਇਆ ਕਿ ਇੱਕ ਆਮ ਬੰਦਾ ਜਿਹੜਾ ਆਪ ਘਰੋਂ ਉੱਠ ਕੇ ਗਿਆ, ਉਹ ਮੁੱਖ ਮੰਤਰੀ ਬਣ ਗਿਆ। ਲੇਕਿਨ ਸੱਚ ਇਹ ਹੈ, ਤੁਹਾਡੇ ਪਿੰਡ ਦੇ ਮਾਸਟਰਾਂ ਨੂੰ ਪੁੱਛ ਲਓ, ਤੁਹਾਡੇ ਪਿੰਡ ਦੇ ਅਧਿਆਪਕਾਂ ਨੂੰ ਪੁੱਛ ਲਓ, ਇੰਨੇ ਮਾਸਟਰ ਬਾਦਲ ਸਾਹਿਬ ਨੇ ਨਹੀਂ ਕੁੱਟੇ, ਨਾ ਕਾਂਗਰਸ ਨੇ ਕੁੱਟੇ, ਜਿੰਨੇ ਭਗਵੰਤ ਮਾਨ ਸਾਹਿਬ ਨੇ ਮਾਸਟਰਾਂ ਦੇ ਡਾਂਗਾਂ ਮਾਰ ਮਾਰ ਕੇ ਢੂਈਆਂ ਤੇ ਲਾਸ਼ਾਂ ਪਾਤੀਆਂ। ਆਹ ਕੀਤਾ ਅਧਿਆਪਕ ਦੇ ਇੱਕ ਮੁੱਖ ਮੰਤਰੀ ਨੇ। ਤੇਰੇ ਰਾਜ 'ਚ ਤਾਂ ਵੀ ਕੁੱਟਿਆ ਜਾਣਾ ਚਾਹੀਦਾ ਸੀ। ਸੋ ਮਾਰ ਕੇ ਰੱਖਤਾ, ਮਾਰ ਕੇ ਰੱਖਤਾ। ਪਿਛਲੀ ਵਾਰੀ ਮੈਂ ਦੂਜੇ ਨੰਬਰ ਤੇ ਰਿਹਾ ਤੁਹਾਡੇ ਪਿੰਡ ਚੋਂ। ਅਕਾਲੀਆਂ ਨਾਲੋਂ ਤੁਸੀਂ ਮੇਰੀਆਂ ਜ਼ਿਆਦਾ ਵੋਟਾਂ ਬਹੁਤ ਵਧਾਈਆਂ। ਝਾੜੂ ਝਾੜੂ ਤਾਂ ਕੋਟਭਾਈ ਚ ਵੀ ਥੋੜਾ ਜਿਹਾ ਚੱਲਿਆ, ਵਾਹਵਾ ਚੱਲਿਆ ਵੀ ਝਾੜੂ ਕੁੜੇ ਨਹੀਂ ਝਾੜੂ। ਝਾੜੂ ਨੇ ਦਿੱਤਾ ਸਵਾਦ ਕਿ ਨਹੀਂ ਦਿੱਤਾ? 1000 ਰੁਪਇਆ ਤਾਂ ਨਹੀਂ ਆਇਆ। ਤੇ 30 ਕਿਲੋ ਕਣਕ ਹੁਣ 5 ਕਿਲੋ ਹੀ ਜਾਂਦੀਆਂ ਡਿਪੂ ਤੇ ਰੋਜ਼ ਗੇੜੇ ਕੱਢਣ। ਸਾਡੇ ਰਾਜ 'ਚ 30 ਕਿਲੋ ਇਕੱਠੀ ਮਿਲਦੀ ਸੀ। ਮਿਲਦੀ ਸੀ ਕਿ ਨਹੀਂ ਮਿਲਦੀ ਸੀ? ਸਾਡੇ ਰਾਜ 'ਚ ਨਰੇਗਾ ਦੀ ਹਾਜ਼ਰੀ ਬੁੱਢੀਆਂ ਮਾਵਾਂ ਦੀ ਘਰੇ ਲੱਗਦੀ ਸੀ। ਹੁਣ ਪਹਿਲਾਂ ਫੋਟੋ ਖਿੱਚਦੇ ਐ, ਰਖਾਲੇ ਵਾਲੇ ਰਾਹ ਤੇ ਤਾਂ ਹਾਜ਼ਰੀ ਲਾਉਂਦੇ ਐ, ਤੇ ਕੋਠੇ ਹਿੰਮਤਪੁਰੇ ਵਾਲੇ ਰਾਹ ਤੇ ਕੰਮ ਦਿੰਦੇ ਐ। ਗੋਡੇ ਤੇ ਗਿੱਟੇ ਇਹਨਾਂ ਦੇ ਤੋੜ ਤੋੜ ਕੇ ਮਾਰਤੀਆਂ ਇਹਨੇ, ਝਾੜੂ ਵਾਲੇ ਨੇ ਤੋੜ ਤੋੜ ਕੇ ਮਾਰਤੀਆਂ। ਇਹ ਗੱਲ ਸੱਚੀ ਹੈ ਕਿ ਝੂਠੀ ਹੈ? ਨਹੀਂ, ਸੱਚੀ ਨਹੀਂ ਲੱਗਦੀ। ਅੱਛਾ, ਇੱਕ ਗੱਲ ਦੱਸ ਦਿਓ, ਅਸੀਂ ਬਾਹਲੇ ਚੰਗੇ ਨਹੀਂ ਹੈ, ਅਸੀਂ ਲੋਕਾਂ ਨਾਲੋਂ ਚੰਗੇ ਹਾਂ। 500 ਰੁਪਿਆ ਪੈਨਸ਼ਨ ਹੁੰਦੀ ਸੀ ਬਾਦਲ ਦੇ ਰਾਜ 'ਚ, 500। ਇਹ 1500 ਪੈਨਸ਼ਨ ਕਿਹਨੇ ਕੀਤੀ?
ਹੈ? ਝਾੜੂ ਨੇ ਕੀਤੀ। ਇਹ ਝਾੜੂ ਕਹਿੰਦਾ ਸੀ 2500 ਦੇਊਂਗਾ, 1000 ਰੁਪਿਆ ਵਧਾਇਆ, 1500 ਰੁਪਿਆ ਕਾਂਗਰਸ ਨੇ ਕੀਤੀ ਹੈ। 16,000 ਕੁੜੀ ਦੇ ਵਿਆਹ ਤੇ ਮਿਲਦਾ ਸੀਗਾ, 16,000। ਕਾਂਗਰਸ ਨੇ ਕੀ ਕੀਤਾ? 51,000 ਕੀਤਾ, 51,000। ਆ ਹੁਣ ਕੱਛ ਚ ਲੈ ਕੇ ਆਧਾਰ ਕਾਰਡ ਚੜ੍ਹ ਜਾਣਗੀਆਂ ਬਠਿੰਡੇ ਵਾਲੀ ਬੱਸ ਤੇ। ਇਹ ਕਿਰਾਇਆ ਮੁਫਤ ਰਾਜੇ ਵੜਿੰਗ ਨੇ ਕੀਤਾ, ਬੱਸਾਂ ਦਾ ਕਿਰਾਇਆ। ਇਹ ਝਾੜੂ ਨੇ ਨਹੀਂ ਕੀਤਾ। ਆ ਪ੍ਰਾਈਵੇਟ ਬੱਸ ਤੇ ਚੜ੍ਹ ਜਾਓ, ਰੁਪਈਆ ਨਹੀਂ ਛੱਡਦਾ। ਆ ਜਿਹੜਾ ਮੁੰਡਾ ਖੜਾ ਹੈ, ਜਿਹੜਾ ਕਹਿੰਦਾ ਮੈਂ ਕੋਠੀਆਂ ਪਾ ਦੂੰਗਾ, ਮੁੰਡੇ ਲਵਾ ਦੂੰਗਾ, ਤੂੰ ਯਾਰ ਕੋਟ ਭਾਈ ਵਾਲਿਆਂ ਦਾ ਬੱਸ ਦਾ ਕਿਰਾਇਆ ਹੀ ਮਾਫ ਕਰ ਦੇ ਯਾਰ, ਇੰਨਾ ਹੀ ਕਰਦੇ, ਇੰਨਾ ਹੀ ਵਾਧੂ ਹੈ। ਇਹ ਗੱਲ ਗਲਤ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ। ਅੱਛਾ, ਇਹ ਦੱਸੋ, 5 ਲੱਖ ਵਾਲਾ ਕਾਰਡ ਇਲਾਜ ਦਾ ਕਿਹਨੇ ਬਣਾਇਆ? ਉਹ ਕਾਂਗਰਸ ਪਾਰਟੀ ਨੇ 5 ਲੱਖ ਦਾ ਇਲਾਜ ਦਾ ਕਾਰਡ ਬਣਾਇਆ ਤੁਹਾਡਾ। ਕੋਠੇ ਪਾਏ ਅਸੀਂ ਰਹਿੰਦੇ ਹੋਏ, ਪਰ ਤੁਹਾਡੇ ਕੰਮ ਜਿਹੜੇ ਦੇ ਜਿਹੜੇ ਸਾਰੇ ਅਸੀਂ ਕੀਤੇ ਆ। ਮੇਰੀਓ ਮਾਤਾਓ ਭੈਣੋ, ਇਹਨਾਂ ਗੱਲਾਂ ਤੇ ਜਰਾ ਗੌਰ ਫਰਮਾਇਓ। ਆ ਆਪਣਾ ਸੈਮੀ ਫਾਈਨਲ ਮੈਚ ਹੈ ਤੇ ਜੇ ਆਹ ਮੈਚ ਆਪਾਂ ਜਿੱਤ ਗਏ, ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ, ਫਿਰ ਪੂਰੇ ਪੰਜਾਬ ਦੇ ਵਿੱਚ ਕੋਟ ਭਾਈ ਤੇ ਗਿੱਦੜਬਾਹੇ ਦਾ ਰਾਜ ਹੋਊਗਾ 2027 ਤੋਂ ਲੈ ਕੇ 32 ਤੱਕ। ਫਿਰ ਐਸਾ ਗਿੱਦੜਬਾਹਾ ਬਣਾਵਾਂਗੇ, ਐਸਾ ਗਿੱਦੜਬਾਹਾ ਬਣਾਉਂਗਾ ਕਿ ਦੁਨੀਆ ਬਾਹਰੋਂ ਅੰਦਰੋਂ ਵੇਖਣ ਆਇਆ ਕਰੇਗੀ ਕਿ ਆਹ ਯਾਰ ਗਿੱਦੜਬਾਹਾ ਬਣਿਆ ਕਮਾਲ ਦਾ। ਅੱਧਾ ਤੁਹਾਡੇ ਕਰਕੇ ਬਣਾਉਂਗਾ, ਅੱਧਾ ਆਪਦੇ ਕਰਕੇ ਬਣਾਉਂਗਾ। ਪੁੱਛੋ ਕਿਉਂ? ਕਿਉਂਕਿ ਜੇ ਗਿੱਦੜਬਾਹਾ ਵਧੀਆ ਬਣਾਤਾ ਤੇ ਸਾਰੇ ਨੌਕਰੀ ਲਵਾਤੇ। 8ਵੀਂ ਪੜ੍ਹੇ ਨੂੰ ਨੌਕਰੀ ਨਹੀਂ ਲਵਾ ਸਕਦਾ, ਨਾ 10ਵੀਂ ਪੜ੍ਹੇ ਨੂੰ ਲਵਾ ਸਕਦਾ, ਉਹਨਾਂ ਨੂੰ ਤਾਂ ਪ੍ਰਾਈਵੇਟ ਲਵਾਉਂਗਾ। ਬੀਏ ਜਿਹੜੀਆਂ ਕੁੜੀਆਂ ਤੇ ਮੁੰਡੇ ਪੜ੍ਹੇ ਹੋਏ, ਇੱਕ ਵੀ ਮੁੰਡਾ ਤੇ ਕੁੜੀ ਨਹੀਂ ਛੱਡਦਾ। ਕੋਠਾ ਕਿਸੇ ਦਾ ਨਹੀਂ ਛੱਡਦਾ, ਚੈੱਕ ਕਿਸੇ ਨੂੰ ਨਹੀਂ ਛੱਡਦਾ, ਪਾਣੀ, ਪਾਈਪਾਂ, ਮੋਗੇ, ਖਾਲੇ, ਨਾਲੇ, ਤਾਰਾਂ, ਇਹ ਸਭ ਕਰੂੰਗਾ। ਇਹ ਛੋਟੇ ਕੰਮ ਹੈ। ਤਾਂ ਕਿਉਂ ਕਰੂੰਗਾ ਪਤਾ ਹੈ? ਕਿ ਅਗਲੇ 40 ਸਾਲ ਰਾਜੇ ਵੜਿੰਗ ਦਾ ਜਿਹੜਾ ਝੰਡਾ ਹੈ ਗਿੱਦੜਬਾਹੇ ਵਿੱਚ ਬੁਲੰਦ ਰਹੂਗਾ। ਜੇ ਮੈਂ ਤੁਹਾਡੇ ਮੁੰਡੇ ਕੁੜੀਆਂ ਲਵਾਉਂਗਾ ਤਾਂ ਰਾਜਾ ਵੜਿੰਗ ਜਿੱਤਦਾ ਰਹੂਗਾ, ਜਿੱਤਦਾ ਰਹੂਗਾ। ਇਸ ਕਰਕੇ ਮੈਂ ਠੱਗ ਨਹੀਂਗਾ। ਇੱਕ ਹੁੰਦੇ ਆ ਠੱਗ, ਸੂਟ ਵੇਚ ਕੇ ਲੰਘ ਜਾਂਦੇ ਆ, ਪਹਿਲੇ ਧੋਈ ਪਾਟ ਜਾਂਦਾ, ਉਹ ਹੈਗੇ ਆ ਮਨਪ੍ਰੀਤ ਬਾਦਲ ਤੇ ਮੈਂ ਨਹੀਂ ਉਹ। ਮੈਂ ਤਾਂ ਚੰਗਾ ਸੂਟ ਪਾਪਲੀਨ ਦਾ ਦਿੰਨਾ, ਜਿਹੜਾ ਘੱਟੋ ਘੱਟ ਜੇ ਮੈਂ 20 ਦਿਨ ਕਹੂੰਗਾ ਹੰਢੂਗਾ, ਤਾਂ ਘੱਟੋ ਘੱਟ 2 ਮਹੀਨੇ ਲਾਊਗਾ, ਕਿਉਂਕਿ ਗੱਲ ਛੋਟੀ ਕਰੂਗਾ ਤੇ ਨਤੀਜਾ ਵੱਡਾ ਨਿਕਲੂਗਾ। ਇਸ ਕਰਕੇ ਤੁਹਾਡਾ ਮੁੰਡਾ ਅੱਜ ਇੱਥੋਂ ਤੱਕ ਪਹੁੰਚਿਆ। ਗੱਪ ਬਾਹਲੀ ਚਿਰ ਨਹੀਂ ਚੱਲਦੇ, 6 ਮਹੀਨੇ ਗੱਪ ਚੱਲਦੇ ਐ, ਸਾਲ ਚੱਲਦੇ ਐ, 2 ਸਾਲ ਚੱਲਦੇ ਐ, ਤੇ ਫਿਰ ਸੁਖਬੀਰ ਬਾਦਲ ਸਾਹਿਬਾਂ ਨੂੰ ਤੇ ਮਨਪ੍ਰੀਤ ਬਾਦਲ ਹਰਾਂ ਨੂੰ ਤੇ ਭਗਵੰਤ ਮਾਨ ਹਰਾਂ ਨੂੰ ਵਿੱਚੋਂ ਕੁਝ ਨਹੀਂ ਨਿਕਲਦਾ। ਫਿਰ ਗੱਪ ਲੋਕ ਮਾਫ ਨਹੀਂ ਕਰਦੇ, ਜਿਹੜੇ ਲੋਕ ਗੱਪ ਮਾਰਦੇ ਐ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਪਹਿਲੀ ਵਾਰੀ 78 ਸਾਲਾਂ ਬਾਅਦ, ਆਜ਼ਾਦੀ ਤੋਂ ਬਾਅਦ ਇੱਕ ਔਰਤ ਇਲੈਕਸ਼ਨ ਲੜ ਰਹੀ ਹੈ, ਇੱਕ ਮਹਿਲਾ ਤੁਹਾਡੀ ਭੈਣ ਲੜ ਰਹੀ ਹੈ। ਬੰਦੇ ਤਾਂ ਮੇਰੀ ਬਾਂਹ ਮਰੋੜ ਲੈਂਦੇ ਆ ਤੇ ਕਮਰੇ 'ਚ ਲੈ ਜਾਂਦੇ ਆ ਵੀ ਇੱਧਰ ਆਹ ਗੱਲ ਸੁਣ ਸਾਡੀ, ਆਹ ਕੰਮ ਕਰ। ਹੁਣ ਬੁੜੀਆਂ ਮੇਰੀਆਂ ਮਾਵਾਂ ਭੈਣਾਂ ਕਿਹਨੂੰ ਦੱਸਣ ਆਪਦਾ ਕੰਮ? ਇੱਕ ਬੰਦੇ ਤੇ ਬੁੜੀ ਦੇ ਵਿੱਚ ਇੱਕ ਦੀਵਾਰ ਹੈ, ਜਿਹਦੇ ਨਾਲ ਸਾਰੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਹੁਣ ਇਹ ਮੇਰੀ ਘਰ ਵਾਲੀ, ਇਹਦੀ ਬਾਂਹ ਤੁਸੀਂ ਮਰੋੜ ਲਿਆ ਕਰਿਓ ਤੇ ਆਪਦੀਆਂ ਗੱਲਾਂ ਬਾਤਾਂ ਇਹ ਤੁਹਾਨੂੰ ਸੰਭਾਲੂ, ਮੈਂ ਇਹਨਾਂ ਨੂੰ ਸੰਭਾਲੂ, ਤੇ ਦੋਵਾਂ ਦਾ ਕੰਮ ਰਲ ਮਿਲ ਕੇ ਚੱਲੀ ਜਾਣਾ ਹੈ। ਤੇ ਵੇਖਿਓ ਕਿਤੇ ਕੋਟਭਾਈ ਵਾਲਿਓ, ਮੇਰੇ ਨਾਲੋਂ ਵੱਧ ਵੋਟਾਂ ਵਧਾਇਓ, ਨਹੀਂ ਤਾਂ ਮੈਨੂੰ ਕਹੂਗੀ, ਤੇਰੇ ਵੇਲੇ ਤਾਂ 2000 ਵਧਾਉਂਦੇ ਸੀ ਤੇ ਮੇਰੇ ਵੇਲੇ ਕਿਹੜਾ ਸੱਪ ਸੁੰਘ ਗਿਆ? ਮੈਂ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਤੇ ਮੇਰੀਆਂ ਮਾਵਾਂ ਭੈਣਾਂ ਨੇ ਮੇਰੀ ਮਦਦ ਨਹੀਂ ਕੀਤੀ। ਅੱਧੀ ਆਬਾਦੀ ਹੈ ਔਰਤਾਂ ਦੀ, ਅੱਧੀ ਆਬਾਦੀ, ਅੱਧੀ ਆਬਾਦੀ। ਪਰ ਔਰਤ ਇਸ ਸ੍ਰਿਸ਼ਟੀ ਦੀ ਨਿਰਮਾਤਾ ਹੈ। ਜੇ ਮੇਰੀ ਮਾਂ ਮੈਨੂੰ ਨਾ ਜੰਮਦੀ ਤੇ ਰਾਜਾ ਵੜਿੰਗ ਕਿਵੇਂ ਪੈਦਾ ਹੁੰਦਾ? ਜੇ ਤੁਸੀਂ ਸ੍ਰਿਸ਼ਟੀ ਨਾ ਰਚਦੀਆਂ, ਬੱਚੇ ਨਾ ਪੈਦਾ ਕਰਦੀਆਂ, ਤੇ ਅੱਜ ਇਹ ਸਮਾਜ ਨਾ ਹੁੰਦਾ। ਅੱਜ ਔਰਤ ਸਮਾਜ ਦਾ ਅਹਿਮ ਅੰਗ ਹੈ ਔਰ ਮੈਨੂੰ ਲੱਗਦਾ ਕਿ ਤੁਸੀਂ ਆਪਣੀ ਧੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ 20 ਤਰੀਕ ਨੂੰ ਪੰਜੇ ਵਾਲਾ ਬਟਨ ਨੱਪ ਕੇ ਤੁਸੀਂ ਕਾਮਯਾਬ ਕਰਾਓਗੇ। ਇੱਕ ਦਿਨ ਭਗਵੰਤ ਮਾਨ ਵੀ ਕਹਿ ਗਿਆ ਕਿਸੇ ਭੀੜ ਭੜੱਕੇ 'ਚ ਬੋਲਦਾ ਬੋਲਦਾ, ਪਤਾ ਨਹੀਂ ਲੱਗਿਆ, ਕਹਿੰਦਾ, "ਭਾਈ, ਬਟਨ ਤਾਂ ਇੱਕ ਨੰਬਰ ਹੀ ਹੁੰਦਾ, ਦੂਜੇ ਦੇ ਐਵੇਂ ਹੀ ਹੁੰਦੇ ਆ।" ਮੈਂ ਕਿਹਾ, ਚੱਕ ਦਿਆਂਗੇ ਫੱਟੇ, ਤੂੰ ਚਿੰਤਾ ਨਾ ਕਰ। ਸੋ ਤੁਹਾਡਾ ਸਾਰਿਆਂ ਦਾ, ਭੁਪਿੰਦਰ ਹੱਥ ਖੜਾ ਕੀਤਾ ਕੀ ਗੱਲ? ਅੱਛਾ, ਧੁੱਪ। ਸੋ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਅੱਜ ਬਈ ਨਜ਼ਾਰਾ ਲਿਆਤਾ ਕੋਟਭਾਈ ਵਾਲਿਆਂ। ਹਜੇ ਤਾਂ ਵੜਿੰਗ ਹੀ ਆਇਆ ਹੈ, ਹਜੇ ਤੁਹਾਡੇ ਪ੍ਰੋਗਰਾਮ ਹੈਗਾ ਲੈ ਬਈ, 17 ਤਰੀਕ ਨੂੰ ਚੰਨੀ ਵੀ ਆ ਰਿਹਾ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਵੀ ਲਿਆਉਣੇ ਆ ਤੁਹਾਡੇ ਕੋਲੇ। ਔਰ ਵੇਖੋ, ਪਹਿਲੀ ਵਾਰੀ ਦਲਿਤ ਮੁੱਖ ਮੰਤਰੀ ਕਾਂਗਰਸ ਨੇ ਬਣਾਇਆ, ਕਿਸੇ ਨੇ ਹੋਰ ਦਲਿਤ ਮੁੱਖ ਮੰਤਰੀ ਅੱਜ ਤੱਕ ਨਹੀਂ ਬਣਾਇਆ। ਸੋ ਤਗੜੇ ਹੋ ਕੇ ਬਲਦੇਵ ਸਿੰਘ, ਕੋਈ ਕੰਮ ਵੀ ਕਰ ਲਿਆ ਕਰ, ਹੱਸੀ ਜਾਂਦਾ ਰਹਿਣਾ ਸਾਰੀ ਦਿਹਾੜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।